ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ। ਕੋਈ ਅ, ਸ਼ਹਿਰ ਕਾਨਪੁਰ ਲਾਗੇ ਕਿਤੇ ਐਕਸੀਡੈਂਟ ਹੋਇਆ। ਬਹੁਤ ਅ, ਗੁਰੂ ਸਾਹਿਬ ਦਾ ਕੋਈ ਭਾਣਾ ਹੀ ਹੈ ਕਿ ਕੀ ਕਾਰਨ ਬਣਿਆ, ਕਿਉਂ ਹੋਇਆ, ਅ, ਅ, ਦੁਰਘਟਨਾ ਹੋਈ, ਐਕਸੀਡੈਂਟ ਹੋਇਆ। ਉਹਦੇ 'ਚ ਤਿੰਨ ਡੈਥ ਜਿਹੜੀਆਂ ਨੇ ਮੌਕੇ ਤੇ ਹੋ ਗਈਆਂ ਨੇ, ਤਿੰਨ ਹੀ ਸ਼ਾਇਦ ਸਰੀਰ ਉਹ ਕਾਰ ਵਿੱਚ ਸਨ। ਤੇ ਸਾਡੀ ਦਿਲੀ ਹਮਦਰਦੀ ਹੈ ਆਪਣਾ ਉਹਨਾਂ ਦੇ ਕੁ- ਕੁੜਮ ਭਾਈਚਾਰੇ ਦੇ ਪਰਿਵਾਰ ਨਾਲ ਵੀ, ਵਿਸ਼ੇਸ਼ ਤੌਰ ਤੇ ਸਾਡੇ ਬਹੁਤ ਸਤਿਕਾਰਯੋਗ ਐਡੀਸ਼ਨਲ ਹੈੱਡ ਗ੍ਰੰਥੀ ਜਿਹੜਾ ਅਕਾਲ ਤਖਤ ਸਾਹਿਬ ਦੇ ਸਰਦਾਰ ਮਲਕੀਤ ਸਿੰਘ, ਜਿਨ੍ਹਾਂ ਦਾ ਹੋਣਹਾਰ ਸੁ- ਸੁਪੁੱਤਰ ਸੀ, ਔਰ ਉਹਨਾਂ ਨੂੰ ਮੇਰੇ ਕੋਲ ਪਤਾ ਲੱਗ ਗਿਆ ਕਿ ਉਹਨੇ ਬੇਨਤੀ ਕਰਕੇ ਇੱਥੇ ਹੀ ਬੁਲਾਇਆ ਸੀ ਕਿ ਤੂੰ ਅਮਰੀਕਾ ਛੱਡ ਆ, ਇੱਥੇ ਬੜੀ ਵੱਡੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਇੱਥੇ ਆਪਾਂ ਬਹੁਤ ਕੁਝ ਕਰ ਸਕਦੇ ਹਾਂ। ਤੇ ਉਹਨੂੰ ਸ਼ਾਇਦ ਨੂੰ ਇਹ ਸਮਝ ਕੇ ਲੈ ਲਾਇਆ ਵਿਚਾਰੇ ਨੂੰ। ਬਹੁਤ ਸੁਹੱਪਣ ਸੀ, ਬੜਾ ਸੋਹਣਾ ਬੱਚਾ, ਆਗਿਆਕਾਰੀ ਬੱਚਾ ਸੀ ਤੇ ਅਮ, ਬੜਾ ਦੁੱਖ ਹੋਇਆ, ਸਮੁੱਚੇ ਸਾਰੇ ਭਾਈਚਾਰੇ ਨੂੰ ਦੁੱਖ ਹੋਇਆ। ਸਾਡੀ ਹਮਦਰਦੀ ਪਰਿਵਾਰ ਦੇ ਨਾਲ। Thank you.
ਕਿਉਂ ਕਰ ਰਹੀ ਹੈ?
ਪਿੱਛੇ ਵੀ ਦੇਖਦੇ ਹਾਂ।
ਨਹੀਂ ਚਲੋ, ਆਉਣ ਆਉਣ ਵਾਲੇ ਆਉਣ ਵਾਲੇ ਸਮੇਂ 'ਚ ਕੀ ਹੁੰਦਾ ਕੀ ਨਹੀਂ, ਤੇ ਭਵਿੱਖ ਦੀਆਂ ਗੱਲਾਂ ਨੇ, ਉਹਨੂੰ ਆਪਾਂ ਹੁਣ ਅਸੈਸ ਨਹੀਂ ਕਰ ਸਕਦੇ।
ਤੁਹਾਨੂੰ ਨਹੀਂ ਲੱਗਦਾ ਕਿ ਇੱਕ ਨਿੱਕੇ ਜਿਹੇ ਗਲਤ
ਪਰ ਇਹਦਾ ਜਿਹੜਾ ਰਵੱਈਆ ਆ ਉਹ ਸਿੱਖ ਭਾਈਚਾਰੇ ਤੌਰ ਤੇ, ਵਿਸ਼ੇਸ਼ ਕਰਕੇ ਪੰਜਾਬ, ਪੰਜਾਬ ਤੋਂ ਅਗਾਂਹ ਸਿੱਖ ਭਾਈਚਾਰਾ, ਔਰ ਜਦੋਂ ਇਹਨੂੰ ਪਤਾ ਲੱਗ ਗਿਆ ਸਿੰਘ ਨਾਂ ਵਾਲਾ, ਕੌਰ ਨਾਂ ਵਾਲਾ, ਉਹ ਉਹਦੇ ਤੇ ਉਹਨੂੰ ਨਹੀਂ ਕਿਸੇ ਤਰ੍ਹਾਂ ਵੀ ਜਰ ਸਕਦੀ, ਉਹ 'ਤੇ ਬੜਾ ਹਾਰਸ਼ ਕਮੈਂਟ ਕਰਦੀ ਹੈ। ਜੇ ਸਰਕਾਰ ਨੇ ਬਣਾਇਆ ਤੇ ਸਰਕਾਰ ਮੋਦੀ ਸਾਹਿਬ, ਅਮਿਤ ਸ਼ਾਹ ਨੂੰ ਸ਼ਾਇਦ ਚਾਹੀਦਾ ਇਹਨੂੰ ਸੱਦ ਕੇ ਮਾੜੀ ਮੋਟੀ ਕੋਈ ਪਾਠ ਵੀ ਪੜ੍ਹਾਉਣ ਅਕਲ ਦਾ। ਜਦੋਂ ਅਕਲ ਤੋਂ ਕੰਮ ਲਿਆ, ਐਡੀ ਵੱਡੀ ਰਿਸਪੌਂਸਿਬਿਲਟੀ, ਜ਼ਿੰਮੇਵਾਰੀ ਸੀਟ ਤੇ ਆ ਗਈ ਹੈ, ਅਕਲ ਤੋਂ ਕੰਮ ਲਿਆ। ਪਿੱਛੇ ਜੋ ਹੋ ਗਿਆ ਹੋ ਗਿਆ, ਗਾਂਹ ਤੋਂ ਅਕਲ ਕਰੇ। ਪਰ ਜੋ ਉਹਨੇ ਰਿਐਕਟ ਕੀਤਾ, ਤੇ ਮੈਂ ਇਹ ਵੀ ਦਾਅਵੇ ਨਾਲ ਕਹਿ ਸਕਦਾ ਕਿ ਇਹਨੇ ਪਾਰਲੀਮੈਂਟ ਵਿੱਚ ਵੀ, ਔਰ ਮੋਦੀ ਸਾਹਿਬ ਹੁਣ ਤੇ ਖੁਸ਼ ਹੋ ਗਏ ਹੋਣਗੇ, ਉਹ ਤਾਰੀਫ ਕੀਤੀ ਪਿਛਲੇ ਸਮੇਂ 'ਚ। ਆਉਣ ਵਾਲੇ ਸਮੇਂ ਮੋਦੀ ਸਾਹਿਬ ਵਰਗਿਆਂ ਨੂੰ ਸਪੇਅਰ ਨਹੀਂ ਕਰਨਾ ਇਹਨੇ, ਜਿਸ ਲੈਵਲ ਦੀ ਲੇਡੀ ਹੈ, ਜੋ ਉਹਦੀ ਜ਼ਬਾਨ ਦਾ ਆਪਣੇ ਤੇ ਕੰਟਰੋਲ ਨਹੀਂ ਹੈਗਾ, ਇਹਨਾਂ ਨੂੰ ਵੀ ਉਹਨੇ ਮਾਫ ਨਹੀਂ ਕਰਨਾ ਜ਼ਰੂਰ ਕਤਲ। ਉਦੋਂ ਫਿਰ ਇਹਨਾਂ ਨੂੰ ਹੋਸ਼ ਆਊਗੀ ਇਹ ਕਰ ਬੈਠੇ ਆ। ਚਲੋ ਇਹ ਨਹੀਂ ਉਹ ਪਾਰਟੀ ਦੇ ਫੈਸਲੇ ਨੇ, ਅਸੀਂ ਕਿਉਂ ਕਰਨਾ, ਪਰ ਇਹੋ ਜਿਹਾ ਜਿਹੜਾ ਕਰੈਕਟਰ ਉਹਨੂੰ ਪਹਿਲਾਂ ਹੀ ਚੰਗੇ ਤਰੀਕੇ ਨਾਲ ਡੀਲ ਕਰਨਾ ਚਾਹੀਦਾ ਹੈ।
ਮਣੀ ਥੋੜਾ ਤਾਂ ਪਿੱਛੇ ਆਇਆ।
ਬੋਲਾਂ।
ਹਾਂਜੀ ਹਾਂਜੀ ਅੱਜ ਦੀ ਮੀਟਿੰਗ ਦੇ ਵਿੱਚ ਕੀ ਵਿਚਾਰ ਚਰਚਾ ਹੋਈ?
ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਗਜ਼ੈਕਟਿਵ ਦੀ ਮੀਟਿੰਗ ਸੀ, ਜਿਹੜੀ ਸਤਿਕਾਰਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਲਈ ਹੈ। ਔਰ ਉਹਦੇ ਵਿੱਚ ਜ਼ਿਆਦਾਤਰ ਪ੍ਰੋ ਜਿਹੜੇ ਏਜੰਡੇ ਆ ਉਹ ਰੂਟੀਨ ਦੇ ਆ, ਜਿਹੜੇ ਸਾਡੇ ਪ੍ਰਬੰਧਕ ਨਾਲ ਪ੍ਰਬੰਧ ਨਾਲ ਸੰਬੰਧਿਤ ਹੁੰਦੇ ਆ। ਪ੍ਰਬੰਧਕ ਏਜੰਡਿਆਂ ਤੇ ਜ਼ਿਆਦਾ ਵਿਚਾਰ ਹੋਈ ਹੈ। ਉਹਦੇ ਨਾਲ ਦੀ ਨਾਲ ਜਿਹੜਾ ਵਿਸ਼ੇਸ਼ ਅੱਜ ਦੀ ਮੀਟਿੰਗ ਦਾ ਏਜੰਡਾ ਉਹ ਇਹ ਹੈ ਕਿ ਪ੍ਰਧਾਨ ਸਾਹਿਬ ਨੇ ਜਿਹੜਾ ਬੜੀ ਸੰਜੀਦਗੀ ਦੇ ਨਾਲ ਇਹ ਗੱਲ ਆਪਣੇ ਮੈਂਬਰ ਸਾਹਿਬਾਨ ਨਾਲ ਸਾਂਝਾ ਕੀਤਾ ਕਿ ਆਪਾਂ ਨੂੰ ਆ ਜਿਹੜੀਆਂ ਦੋ ਵੱਡੀਆਂ ਸ਼ਤਾਬਦੀਆਂ, ਜਿਹੜਾ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦਾ ਗੁਰਿਆਈ ਸ਼ਤਾਬਦੀ ਸਮਾਗਮ ਜਿਹੜਾ ਸਾਢੇ ਚਾਰ ਸੌ ਸਾਲਾ AMRITSAR ਤੇਰਾਂ ਤੇ ਚੌਦਾਂ ਸਤੰਬਰ ਨੂੰ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ। ਨਾਲ ਦੀ ਨਾਲ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਦੀ ਜਿਹੜੀ ਸਾਢੇ ਚਾਰ ਸੌ ਸਾਲਾ ਜੋਤੀ ਜੋਤ ਸਮਾਉਣ ਦੀ ਸ਼ਤਾਬਦੀ ਹੈ, ਉਹ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ ਤੇ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਬਹੁਤ ਵੱਡੇ ਪੱਧਰ ਤੇ ਸਮੁੱਚੇ ਪੰਥ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ। ਉਹ ਸ਼ਤਾਬਦੀਆਂ ਦੇ ਪ੍ਰੋਗਰਾਮ ਤੋਂ ਇਲਾਵਾ ਪ੍ਰਧਾਨ ਜੀ ਨੇ ਇਹ ਸਾਰੇ ਮੈਂਬਰ ਸਾਹਿਬਾਨ ਨਾਲ ਵਿਚਾਰ ਕੀਤੀ ਹੈ, ਜਿਹਨੂੰ ਅਮਲੀ ਰੂਪ ਚ ਲਿਆਉਣ ਦਾ ਬੜਾ ਉਹਨਾਂ ਜ਼ੋਰ ਦੇ ਕੇ ਕਿਹਾ ਕਿ ਜਿਹੜਾ ਧਰਮ ਪ੍ਰਚਾਰ ਦੀ ਲਹਿਰ ਹੈ, ਆਪਾਂ ਕੋਸ਼ਿਸ਼ ਕਰੀਏ ਕਿ ਸ਼ਤਾਬਦੀ ਤੋਂ ਪਹਿਲਾਂ ਸ਼ੁਰੂ ਹੋ ਜਾਏ, ਨਹੀਂ ਤੇ ਘੱਟੋ ਘੱਟ ਸ਼ਤਾਬਦੀ ਤੋਂ ਬਾਅਦ ਧਰਮ ਪ੍ਰਚਾਰ ਦੀ ਲਹਿਰ ਨੂੰ ਹਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜਾ ਹਲਕਾ ਹੈ, ਉਹ ਹਲਕੇ ਦੇ ਹਿਸਾਬ ਨਾਲ ਘੱਟੋ ਘੱਟ ਇੱਕ ਮਹੀਨੇ ਦੋ ਅੰਮ੍ਰਿਤ ਸੰਚਾਰ ਦਾ ਪ੍ਰੋਗਰਾਮ ਉਲੀਕ ਕੇ ਉਹਦੇ ਸੰਬੰਧ ਜੋ ਵੀ ਲੋੜੀਂਦੇ ਕਾਰਜ ਨੇ ਉਹ ਆਰੰਭੇ ਜਾਣ, ਤਾਂ ਕਿ ਧਰਮ ਪ੍ਰਚਾਰ ਦੇ ਲਹਿਰ ਦੀ ਪ੍ਰਚੰਡ ਰੂਪ ਵਿੱਚ ਲਾਗੂ ਕੀਤਾ ਜਾਵੇ ਤੇ ਇਹਨੂੰ ਹਲਕਾ ਪੱਧਰ ਤੇ ਪਿੰਡ ਪੱਧਰ ਤੱਕ ਪਹੁੰਚਾਇਆ ਜਾਵੇ। ਇਹਦੇ ਸੰਬੰਧ ਵਿੱਚ ਜਿਹੜਾ ਆਲਰੇਡੀ ਜਿਹੜਾ ਸਾਡੇ ਬਾਰਡਰ ਦੇ ਸਟੇ ਹੈਗੇ ਨੇ ਜ਼ਿਲ੍ਹੇ, ਇਹਦੇ ਵਿੱਚ ਧਰਮ ਪ੍ਰਚਾਰ ਦੇ ਤਕਰੀਬਨ ਦੋ ਢਾਈ ਸੌ ਜਿਹੜਾ ਸਾਡਾ ਪ੍ਰਚਾਰਕ ਹੈ, ਜਿਹੜੇ ਸਾਡੇ ਵਲੰਟੀਅਰ ਪ੍ਰਧਾਨ ਸਾਹਿਬ ਨੇ ਪ੍ਰਚਾਰ ਵਾਸਤੇ ਭਰਤੀ ਕੀਤੇ ਸੀ, ਪਿਛਲੇ ਸਮੇਂ 'ਚ ਉਹਨਾਂ ਨੂੰ ਇਹ ਸੇਵਾ ਦਿੱਤੀ ਸੀ, ਉਹ ਬਹੁਤ ਹੀ ਭਾਵਨਾ ਦੇ ਨਾਲ ਜੋ ਜੋ ਡਿਊਟੀ ਦਫ਼ਤਰ ਵੱਲੋਂ ਲੱਗੀ ਹੈ ਉਹ ਪ੍ਰਚਾਰ ਕਰ ਰਹੇ ਨੇ। ਬਹੁਤ ਵੱਡੇ ਸਮਾਗਮ ਆਲਰੇਡੀ ਹੋਏ ਨੇ। ਈਵਨ then ਭਾਵੇਂ ਕਿ ਸਮੁੱਚਾ ਪੰਜਾਬ ਜਿਹੜਾ ਪਿਛਲੇ ਸਮੇਂ ਦੇ ਵਿੱਚ ਇਲੈਕਸ਼ਨ 'ਚ ਰੁੱਝਿਆ ਸੀ, ਪਰ ਜਿਹੜੀ ਸਾਡੀ ਪ੍ਰਚਾਰ ਦੀ ਮੁਹਿੰਮ ਹੈ ਉਹ ਬਾਦਸਤੂਰ ਚੱਲੀ ਹੈ। ਔਰ ਸਾਡੇ ਧਰਮ ਪ੍ਰਚਾਰ ਦੇ ਜਿਹੜੇ ਸਕੱਤਰ ਕਾਹਲੋਂ ਸਾਹਿਬ ਨੇ ਉਹਨਾਂ ਨੇ ਮੀਟਿੰਗ ਦੇ ਵਿੱਚ ਐਕਸਪਲੇਨ ਕੀਤਾ ਕਿ ਇਲੈਕਸ਼ਨ ਦੇ ਦੌਰਾਨ ਵੀ ਤਕਰੀਬਨ ਸਾਡੇ ਪੰਜ ਛੇ ਅੰਮ੍ਰਿਤ ਸੰਚਾਰ ਦੇ ਪ੍ਰੋਗਰਾਮ ਜਿਹੜੇ ਥਾਂ ਪਰ ਥਾਂ ਹੋਏ ਨੇ। ਭਾਵੇਂ ਕਿ ਰੁਝੇਵਿਆਂ ਕਰਕੇ, ਇਲੈਕਸ਼ਨ ਦੇ ਰੁਝੇਵਿਆਂ ਕਰਕੇ ਬਹੁਤਾ ਸੰਗਤ ਦੀ ਸ਼ਮੂਲੀਅਤ ਨਹੀਂ, ਪਰ ਕਿਤੇ ਸੌ, ਕਿਤੇ ਡੇਢ ਸੌ, ਕਿਤੇ ਦੋ ਸੌ, ਢਾਈ ਸੌ, ਤਿੰਨ ਸੌ ਤੱਕ ਦੀ ਵੀ ਗਿਣਤੀ ਅੰਮ੍ਰਿਤ ਸੰਚਾਰ ਦੀ ਉਹ ਸਮੇਂ ਦੌਰਾਨ ਸਵਾ ਮਹੀਨੇ ਡੇਢ ਮਹੀਨੇ ਦੇ ਵਿੱਚ ਹੋਈ ਹੈ। ਔਰ ਇਸੇ ਹੀ ਧਰਮ ਪ੍ਰਚਾਰ ਦੀ ਲਹਿਰ ਨੂੰ ਅੱਗੇ ਤੋਰਨ ਵਾਸਤੇ ਪ੍ਰਧਾਨ ਸਾਹਿਬ ਨੇ ਬਹੁਤ ਸਟ੍ਰੈਸ ਦੇ ਕੇ, ਜ਼ੋਰ ਦੇ ਕੇ ਸਾਰੇ ਮੈਂਬਰ ਸਾਹਿਬ ਨੂੰ ਕਿਹਾ ਔਰ ਇਹਦੇ ਸੰਬੰਧ ਵਿੱਚ ਸਾਰਾ ਪ੍ਰੋਗਰਾਮ ਆਉਣ ਵਾਲੇ ਸਮੇਂ ਫਾਈਨਲ ਕੀਤਾ ਜਾਊਗਾ, ਕਿਸ ਤਰੀਕੇ ਨਾਲ ਕਿਹੜੇ ਇਲਾਕੇ 'ਚ ਸ਼ੁਰੂ ਕਰਨਾ। ਤੇ ਨਾਲ ਦੇ ਨਾਲ ਜਿਹੜੀਆਂ ਸ਼ਤਾਬਦੀਆਂ ਦਾ ਮੁੱਖ ਪ੍ਰੋਗਰਾਮ ਹੈ, ਪਹਿਲਾਂ ਤੋਂ ਆਲਰੇਡੀ ਚੱਲ ਰਿਹਾ, ਉਹ ਬੜੇ ਸੋਹਣੇ ਢੰਗ ਦੇ ਨਾਲ ਗੁਰੂ ਸਾਹਿਬ ਦੀ ਕਿਰਪਾ ਹੈ। ਉਹਦੇ ਸੰਬੰਧ ਵਿੱਚ ਸਮੁੱਚੇ ਜਥੇਬੰਦੀਆਂ ਜਿੰਨੀਆਂ ਪੰਥ ਦੀਆਂ ਧਾਰਮਿਕ ਜਥੇਬੰਦੀਆਂ ਨੇ, ਸੰਪਰਦਾਵਾਂ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ, ਬਹੁਤ ਵੱਡਾ ਹੁੰਗਾਰਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਉਸ ਇਲਾਕੇ ਜਿੱਥੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਸਾਢੇ ਤਿੰਨ ਸੌ ਸਾਲਾ, ਸਾਢੇ ਤਿੰਨ ਚਾਰ ਸੌ ਸਾਲਾ ਗੁਰੂ ਸਾਹਿਬ ਦੀ ਜਿਹੜੀ ਹੈ ਆਪਣਾ ਜੋਤੀ ਦੇ ਸਮੂਹ ਦੀ ਸ਼ਤਾਬਦੀ ਮਨਾਈ ਜਾ ਰਹੀ ਹੈ, ਉਸ ਇਲਾਕੇ 'ਚ ਵਿਸ਼ੇਸ਼ ਤੌਰ ਤੇ ਸੰਗਤ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ। ਜਿੰਨੀਆਂ ਧਾਰਮਿਕ ਜਥੇਬੰਦੀਆਂ ਨੇ, ਅਸੀਂ ਉੱਥੇ ਇੱਕ ਇਲਾਕੇ ਦੇ ਪਤਵੰਤੇ ਸੱਜਣਾਂ ਦੀ ਮੀਟਿੰਗ ਕੀਤੀ, ਜਿਨ੍ਹਾਂ ਕੋਲ ਰਾਏ ਲਈਆਂ, ਵਿਚਾਰਾਂ ਲਈਆਂ ਸੀ ਔਰ ਉਹਦੇ ਵਿੱਚ ਵੀ ਬੜੇ ਵੱਡੇ ਪੱਧਰ ਤੇ ਜਿਹੜੀ ਸ਼ਮੂਲੀਅਤ ਕੀਤੀ ਸਾਰੇ ਇਲਾਕੇ ਦੇ ਔਰ ਜਿਹੜੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਨੇ ਜਾਂ ਪਤਵੰਤੇ ਸੱਜਣ ਨੇ ਉਹਨਾਂ ਨੂੰ ਉਚੇਚੇ ਤੌਰ ਤੇ। ਇਸ ਵਾਸਤੇ ਅੱਜ ਦੀ ਜਿਹੜੀ ਮੇਨ ਐਗਜ਼ੈਕਟਿਵ ਦੀ ਮੀਟਿੰਗ ਦਾ ਮੁੱਖ ਏਜੰਡਾ ਤੇ ਚਲੋ ਲੋਕਲ ਹੈ, ਰੂਟੀਨ ਵਾਈਜ਼ ਹੈ, ਜਿਹੜੇ ਪ੍ਰਬੰਧਕੀ ਸਾਡੇ ਏਜੰਡੇ ਹੁੰਦੇ ਆ ਉਹਨਾਂ ਦੇ ਵਿਚਾਰ ਹੋਈ ਹੈ ਡਿਟੇਲ। ਨਾਲ ਦੀ ਨਾਲ ਇਹ ਜਿਹੜਾ ਪ੍ਰੋਗਰਾਮ ਵਿਸ਼ੇਸ਼ ਅੱਜ ਪ੍ਰਧਾਨ ਸਾਹਿਬ ਵੱਲੋਂ ਦਿੱਤਾ ਗਿਆ।
ਮਹਿਤਾ ਸਾਹਿਬ ਪਰ ਜਿੱਤੇ ਨੇ ਔਰ ਪੰਥ ਦੇ ਨਾਂ ਤੇ ਜਿੱਤੇ, ਪਰ ਉਹਨਾਂ ਦੇ ਨਾਲ ਦੀ ਨਾਲ ਚੇਤਾਵਨੀ ਦੇ ਦਿੱਤੀ ਕਿ ਹੁਣ ਅਗਲਾ ਨਿਸ਼ਾਨਾ ਸਾਡਾ ਐਸਜੀਪੀਸੀ ਹੈ।
ਚਲੋ ਇਹ ਚੇਤਾਵਨੀ ਦਿੱਤੀ, ਕੀ ਪ੍ਰੋਗਰਾਮ ਉਹਨਾਂ ਦੀ ਉਹ ਜਾਣਦੇ, ਉਹਨਾਂ ਨੂੰ ਉਹ ਕਮਿਟ ਕਰ ਸਕਦੇ ਆ।
ਪਰ ਪਰ ਐਸਜੀਪੀਸੀ ਉਹਨਾਂ ਦੀ ਜਿੱਤ ਨੂੰ ਕਿੱਦਾਂ ਦੇਖਦੇ?
ਸਾਨੂੰ ਕੋਈ ਇਤਰਾਜ਼ ਨਹੀਂ, ਬਹੁਤ ਬਹੁਤ ਵਧੀਆ ਜਿੱਤ ਹੈ, ਜਿਹੜੀ ਜਿੱਤ ਖੁਸ਼ੀ ਵਾਲੀ ਹੁੰਦੀ ਹੈ ਔਰ ਸਾਨੂੰ ਵੀ ਬਰਾਬਰ ਖੁਸ਼ੀ ਹੈ, ਕਿਉਂਕਿ ਜਿਵੇਂ ਸਰਬਜੀਤ ਸਿੰਘ ਆ, ਬੜੇ ਵੱਡੇ ਪਰਿਵਾਰ ਨਾਲ ਸੰਬੰਧਿਤ ਹੈ, ਸਰਦਾਰ ਬੇਅੰਤ ਸਿੰਘ ਦੀ ਵਿਰਾਸਤ ਦੇ ਵਿੱਚੋਂ ਇਹ ਵੀ ਜਿਹੜੀ ਚਰਚਾ ਵਾਲੀ ਗੱਲ ਹੈ ਕਿ ਐਡਾ ਵੱਡਾ ਕੌਮ ਨੇ ਉਸ ਪਰਿਵਾਰ ਨੂੰ ਸਨਮਾਨ ਦਿੱਤਾ ਹੈ, ਉਹਨਾਂ ਦੀ ਵੱਡੀ ਕੁਰਬਾਨੀ ਨੂੰ ਮੁੱਖ ਰੱਖਦਿਆਂ ਕਿ ਉਸ ਇੱਕ ਪਰਿਵਾਰ ਦੇ ਵਿੱਚੋਂ ਤਿੰਨ ਮੈਂਬਰ ਪਾਰਲੀਮੈਂਟ ਕੌਮ ਨੇ ਬਣਾਏ ਆ, ਜਿਤਾ ਕੇ ਭੇਜੇ ਆ। ਪਹਿਲਾਂ ਇਹ ਸਰਬਜੀਤ ਦੇ ਫਾਦਰ ਸਾਹਿਬ ਬੇਅੰਤ ਸਿੰਘ ਉਹਨਾਂ ਦਾ, ਜਿਹੜੇ ਸਤਿਕਾਰਯੋਗ ਪਿਤਾ ਸਰਦਾਰ ਸੁੱਚਾ ਸਿੰਘ ਅਮਲੋਹਾ, ਉਹ ਜਦੋਂ ਮਾਨ ਸਾਹਿਬ ਦੀ ਇਲੈਕਸ਼ਨ ਹੋਈ ਉਹ ਪਾਰਲੀਮੈਂਟ ਦੇ ਉਸ ਬੈਚ ਦੇ ਵਿੱਚ ਉਹ ਬਠਿੰਡੇ ਤੋਂ ਇਲੈਕਟ ਹੋਏ ਸੀ। ਸੰਗਤਾਂ ਨੇ ਬੜੇ ਭਾਵਨਾ ਸ਼ਰਧਾ ਨਾਲ, ਬੜੇ ਉਤਸ਼ਾਹ ਨਾਲ ਜਿਹੜਾ ਉਹਨਾਂ ਨੂੰ ਚੁਣਿਆ ਸੀ। ਉਸ ਤੋਂ ਬਾਅਦ ਬੀਬੀ ਬਿਮਲ ਕੌਰ ਖਾਲਸਾ, ਸਰਬਜੀਤ ਦੇ ਮਾਤਾ, ਔਰ ਅੱਜ ਇਸ ਇਲੈਕਸ਼ਨ ਦੇ ਸਰਬਜੀਤ ਨੂੰ ਉਹ ਮਾਨ ਸਨਮਾਨ ਇਲਾਕੇ ਦੀ ਸੰਗਤ ਨੇ, ਕੌਮ ਨੇ ਦਿੱਤਾ।
ਪਰ ਕੀ ਉਹ ਸਿੱਖਾਂ ਦੇ ਮੁੱਦੇ ਲੋਕ ਸਭਾ ਦੇ ਵਿੱਚ ਹੁਣ ਤੱਕ ਰੱਖ ਸਕੇ? ਕਿਉਂਕਿ ਬੰਦੀ ਸਿੰਘਾਂ ਦਾ ਵੀ ਇੱਕ ਬਹੁਤ ਵੱਡਾ ਮੁੱਦਾ, ਬਹੁਤ ਪੁਰਾਣਾ ਮੁੱਦਾ ਹੈ।
ਕਿਉਂਕਿ ਬੰਦੀ ਸਿੰਘਾਂ ਦਾ ਮੁੱਦਾ ਤੇ ਕਾਮਨ ਏਜੰਡਾ ਬਣ ਗਿਆ ਸਮੁੱਚੀ ਕੌਮ ਦਾ ਹੀ, ਚਾਹੇ ਸਰਬਜੀਤ ਨਾਲ ਸੰਬੰਧ ਕਰੇ ਜਾਂ ਹੋਰ ਵੀ ਹੈ। ਸ਼੍ਰੋਮਣੀ ਕਮੇਟੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੇ ਲੰਮੇ ਸਮੇਂ ਤੋਂ ਏਜੰਡਾ ਜਿਹੜਾ ਥਾਂ ਪਰ ਥਾਂ ਜਦੋਂ ਵੀ ਜਿੱਥੇ ਵੀ ਲੋੜ ਪਈ ਹੈ, ਬੜੇ ਸਟਰੋਂਗਲੀ ਇਹਨੂੰ ਰਾਈਜ਼ ਕੀਤਾ।
ਪਰ ਹੁਣ ਲੱਗਦਾ ਕਿ ਇਹ ਲੋਕ ਸਭਾ ਦੇ ਵਿੱਚ ਰੱਖਣਗੇ ਲੋਕ?
ਚੰਗੀ ਗੱਲ ਹੈ, ਰੱਖਣਾ ਚਾਹੀਦਾ ਵੀ ਹੈ। ਲੱਗਦਾ ਕੀ ਹੈ, ਰੱਖਣਾ ਚਾਹੀਦਾ। ਜੇ ਕੌਮ ਨੇ ਉਹਨਾਂ ਨੂੰ ਕੋਈ ਆਪਣਾ ਚੁਣ ਕੇ ਅੱਗੇ ਭੇਜਿਆ, ਪਾਰਲੀਮੈਂਟ ਦੇ ਮੈਂਬਰ ਬਣਾ ਕੇ ਭੇਜਿਆ, ਤੇ ਕੁਛ ਨਾ ਕੁਛ ਉਹਦਾ ਰਿਪਰੈਜ਼ੈਂਟ ਕਰਨਾ ਪਊਗਾ ਨਾ ਕੌਮ ਨੂੰ ਉੱਥੇ, ਤੇ ਉਹ ਕਰਨ, ਚੰਗੀ ਗੱਲ ਹੈ, ਬਹੁਤ ਖੁਸ਼ੀ ਦੀ ਗੱਲ ਹੈ।
ਪਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਰਿਹਾਈ ਵਾਸਤੇ ਕਿਉਂਕਿ ਸ਼੍ਰੋਮਣੀ ਕਮੇਟੀ ਨੇ ਆਪਣੇ ਵਕੀਲ ਵੀ ਦਿੱਤੇ ਆ, ਉਹਦੇ 'ਚ ਕੀ ਅਪਡੇਟ ਹੈ ਜੀ ਹੁਣ?
ਵੇਖੋ, ਰਿਹਾਈ ਦਾ ਸੰਬੰਧ ਹੈਗਾ ਅਦਾਲਤਾਂ ਨਾਲ। ਇਹ ਜਿਹੜਾ ਸਿਸਟਮ ਹੈ, ਇਹ ਐਗਜ਼ੈਕਟਿਵ ਨਾਲ ਸੰਬੰਧਿਤ ਹੈ। ਪਾਰਲੀਮੈਂਟ ਦੇ ਇਲੈਕਸ਼ਨ ਮੈਂਬਰ ਬਣਨਾ ਜਾਂ ਨਾ ਬਣਨਾ ਇਹ ਇੱਕ ਵੱਖਰਾ ਦਸਤੂਰ ਆ, ਵੱਖਰਾ ਵੱਖਰਾ ਸਿਸਟਮ ਹੈ। ਪਰ ਜਿਹੜਾ ਉਹਨਾਂ ਦੇ ਰਿਹਾਈ ਦਾ ਐਨਐਸਏ ਲੱਗੀ ਹੈ, ਜੋ ਵੀ ਉਹ ਅਦਾਲਤ ਨੇ ਲੈਣਾ। ਹਾਂ, ਸਰਕਾਰ ਸਰਕਾਰ ਇੱਕ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਪਰ ਤੁਸੀਂ ਵਕੀਲ ਆਪਣੇ ਪ੍ਰੋਵਾਈਡ ਕਰਾਏ ਨਾ।
ਸਰਕਾਰ ਆਪਣੇ ਤੌਰ ਤੇ ਫੈਸਲਾ ਵੀ ਲੈ ਸਕਦੀ ਹੈ। ਸਰਕਾਰਾਂ ਵਾਸਤੇ ਕੋਈ ਵੱਡੇ ਫੈਸਲੇ ਨਹੀਂ। ਸਰਕਾਰ ਫੈਸਲਾ ਵੀ ਲੈ ਸਕਦੀ ਹੈ, ਜਦੋਂ ਚਾਹੇ ਛੱਡ ਸਕਦੀ, ਜਿਹਨੂੰ ਮਰਜ਼ੀ ਚਾਹੇ ਛੱਡ ਸਕਦੀ ਹੈ, ਇਹ ਕੋਈ ਗੱਲ ਨਹੀਂ ਹੈਗੀ। ਪਰ ਜੇ ਸਰਕਾਰ ਸੰਜੀਦਗੀ ਨਾਲ ਕਿਸੇ ਵੀ ਇਸ਼ੂ ਤੇ, ਜੇ ਬੰਦੀ ਸਿੰਘ ਤੇ ਅੱਜ ਤੱਕ ਉਹਨੇ ਰਿਸਪੌਂਸ ਨਹੀਂ ਕੀਤਾ, ਨੈਗੇਟਿਵਿਟੀ ਸ਼ੋਅ ਕੀਤੀ ਹੈ। ਇਲੈਕਸ਼ਨ ਦੇ ਵਿੱਚ ਆ ਕੇ ਅਮਿਤ ਸ਼ਾਹ ਨੇ ਲੁਧਿਆਣੇ ਦੀ ਸਟੇਜ ਬਿੱਟੂ ਦੇ ਸਬੰਧ 'ਚ ਐਲਾਨੀਆ ਕਹਿ ਗਏ, ਅਸੀਂ ਕਿਸੇ ਨੂੰ ਛੱਡਾਂਗੇ, ਸਾਡਾ ਇਹਨਾਂ ਪਰ ਇਹਦੇ ਕੋਈ ਪੋਜ਼ੀਟਿਵ ਰਿਸਪੌਂਸ ਨਹੀਂ ਹੈਗਾ, ਅਸੀਂ ਨੇ ਇਹਦਾ ਬੇਅੰਤ ਸਿੰਘ ਕਾਤਲ ਨੂੰ ਨਹੀਂ ਛੱਡਿਆ ਜਾ ਸਕਦਾ। ਉਹ ਜਿਹੀ ਸਰਕਾਰ ਤੋਂ ਕਿੰਨੀ ਕੁ ਤੁਸੀਂ ਆਸ ਉਮੀਦ ਰੱਖਦੇ ਜੇ? ਪਰ ਫਿਰ ਵੀ ਸਰਕਾਰਾਂ ਦੇ ਕੋਲ ਬਹੁਤ ਵਸੀਹ ਅਧਿਕਾਰ ਹੁੰਦੇ ਆ, ਜਿਹਨੂੰ ਮਰਜ਼ੀ ਜਦੋਂ ਮਰਜ਼ੀ ਛੱਡ ਸਕਦੇ ਆ। ਪਰ ਕਿਉਂਕਿ ਅਦਾਲਤੀ, ਇਹ ਅਦਾਲਤ ਜਾਣਦੀ ਹੈ ਕੀ ਹੋਣਾ ਕੀ ਨਹੀਂ ਹੋਣਾ। ਸਾਡੀ ਦਿਲੀ ਕਾਮਨਾ ਰਿਹਾ ਹੋਵੇ, ਸਾਨੂੰ ਕੀ ਇਤਰਾਜ਼ ਆ ਹੋਣਾ ਚਾਹੀਦਾ।
ਨਹੀਂ, ਐਨਐਸਏ ਪਰ ਉਹ ਤੇ punjab sarkar ਦੇ ਪ੍ਰੈਰੋਗੇਟਿਵ ਹੈ ਨਾ, ਐਨਐਸਏ ਸਰਕਾਰ ਹਟਾ ਦੇਵੇ ਤੇ ਬਾਹਰ ਆ ਜਾਂਦੀ।
ਉਹੀ ਮੈਂ ਕਹਿ ਰਿਹਾ, ਸਰਕਾਰ ਹੀ ਹੋਵੇ ਨਾ, ਸੈਂਟਰ ਦੀ ਹੋਵੇ, ਸਟੇਟ ਦੀ ਹੋਵੇ, ਇੱਕੋ ਹੀ ਦਸਤੂਰ ਉਹਨਾਂ ਦਾ, ਇੱਕੋ ਹੀ ਸਿਸਟਮ ਉਹਨਾਂ ਵਸੀਹ ਅਧਿਕਾਰ ਨੇ, ਜਦੋਂ ਮਰਜ਼ੀ ਜੋ ਮਰਜ਼ੀ ਕਰ ਸਕਦੇ ਆ।
ਨਹੀਂ, ਪਰ ਤੁਸੀਂ ਵਕੀਲ ਵਕੀਲ ਤੁਹਾਡੇ ਲੜ ਰਹੇ ਨੇ, ਭਗਵੰਤ ਸਿੰਘ ਸਿਆਲਕਾ ਲੜ ਰਹੇ, ਉਹਨਾਂ ਨੇ ਕੀ ਅਪਡੇਟ ਕੀਤਾ ਅਜੇ ਤੱਕ, ਕਿੰਨੀ ਕੁ ਤੱਕ ਅੱਗੇ ਗੱਲਬਾਤ ਪਹੁੰਚੀ ਹੈ?
ਉਹਦੀ ਅਦਾਲਤ ਹੈ ਜੀ, ਇਹਦੇ ਬਾਰੇ ਸਿਆਲਕਾ ਸਾਹਿਬ ਦੱਸ ਸਕਦੇ, ਡਾਇਰੈਕਟ ਇਨ ਟੱਚ ਨੇ, ਉਹਦੇ ਬਾਰੇ ਮੈਨੂੰ ਨਹੀਂ ਪਤਾ। ਪਰ ਜੇ ਕਿਉਂਕਿ ਐਨਐਸਏ ਰਿਪੀਟ ਕੀਤੀ ਗਈ ਹੈ, ਪਹਿਲੀ ਸ਼ਾਇਦ ਰਿਵੋਕ ਹੋ ਗਈ, ਉਹਦਾ ਰਿਪੀਟ ਹੋਈ ਹੈ, ਹੁਣ ਉਹਦਾ ਕੀ ਸਟੇਟਸ ਹੈ ਤੇ ਸਿਆਲਕਾ ਸਾਹਿਬ ਜਾਂ ਹੋਰ ਜਿਹੜੇ ਵਕੀਲ ਕੇਸ ਨੂੰ ਡੀਲ ਕਰ ਰਹੇ, ਉਹ ਹੀ ਦੱਸ ਸਕਦੇ ਆ।
ਪਰ ਉਹ ਜਿਹੜੇ ਦੋ ਆਜ਼ਾਦ ਉਮੀਦਵਾਰ ਨੂੰ ਕਹਿ ਰਹੇ ਕਿ ਅਸੀਂ ਥੱਲੇ ਚੋਣਾਂ ਜਿਹੜੀਆਂ ਵਿਧਾਨ ਸਭਾ ਦੀ ਵੀ ਲੜਾਂਗੇ, ਉਹਦੇ ਵਿੱਚ ਵੀ ਅਸੀਂ।
ਸਾਨੂੰ ਕੀ ਇਤਰਾਜ਼ ਆ? ਸਾਨੂੰ ਕੀ ਇਤਰਾਜ਼ ਆ? ਜੋ ਉਹਨਾਂ ਦਾ ਮਰਜ਼ੀ ਫੈਸਲਾ ਲੈਣ, ਸਾਨੂੰ ਕੀ ਇਤਰਾਜ਼ ਆ? ਕੋਈ ਇਤਰਾਜ਼।
ਕੰਗਣਾ ਰਣੌਤ ਵਾਲਾ ਜਿਹੜਾ ਮਾਮਲਾ।
ਦੇਖੋ, ਕੁਲਵਿੰਦਰ ਕੌਰ ਨੇ ਕਿਉਂਕਿ ਕੋਈ ਉਹਦੀ ਜਾਤੀ ਦੁਸ਼ਮਣੀ ਨਹੀਂ, ਉਹ ਐਜ ਏ ਆਫੀਸਰ ਏਅਰਪੋਰਟ ਤੇ ਡਿਊਟੀ ਕਰ ਰਹੀ ਹੈ। ਕਿਉਂਕਿ ਕੰਗਣਾ ਰਣੌਤ ਉਹ ਆ ਜਿਹਦੇ ਵਿੱਚ ਪੰਜਾਬ ਦੇ ਵਿੱਚ ਉਹਨਾਂ ਸਮਿਆਂ ਜਦੋਂ ਸਿੰਘੂ ਬਾਰਡਰ ਤੇ ਬੜੀ ਵੱਡੀ ਐਜੀਟੇਸ਼ਨ ਚੱਲੀ ਹੈ, ਉੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਮਹਿੰਦਰ ਕੌਰ ਦੇ ਸੰਬੰਧ ਬੜਾ ਹਾਰਸ਼ ਗਲਤ ਕਮੈਂਟ ਕੀਤਾ ਸੀ ਉਹਨੇ ਕਿ ਇਹੋ ਜਿਹੇ ਤੇ ਸੌ ਸੌ ਰੁਪਏ ਤੇ ਮਿਲ ਜਾਂਦੀਆਂ ਨੇ। ਉਹਨੂੰ ਤਕਲੀਫ ਇਹ ਹੋਈ ਕਿ ਟਾਈਮਜ਼ ਮੈਗਜ਼ੀਨ ਨੇ ਉਸ ਮਾਤਾ ਮਹਿੰਦਰ ਕੌਰ ਨੂੰ ਪਬਲਿਸਾਈਜ਼ ਕੀਤਾ ਕਿ ਐਸ ਵੱਡੇਰੀ ਉਮਰ ਦੇ ਵਿੱਚ ਐਡੀ ਵੱਡੀ ਐਜੀਟੇਸ਼ਨ ਵਿੱਚ ਆ ਕੇ ਉੱਥੇ ਸ਼ਾਮਲ ਹੈ, ਬੈਠੀ ਹੈ, ਤੇ ਉਹਨੂੰ ਬੜਾ ਵੱਡਾ ਪਬਲਿਕੇਸ਼ਨ ਪਬਲਿਸਾਈਜ਼ ਕੀਤਾ। ਉਸ ਗੱਲ ਦੀ ਉਹਨੂੰ ਤਕਲੀਫ ਹੋਈ, ਉਹਦੇ ਤੇ ਉਹਨੇ ਬੜਾ ਹਾਰਸ਼ ਕਮੈਂਟ, ਨਿੰਦਨੀय ਕਮੈਂਟ ਕੀਤਾ ਸੀ ਕਿ ਇਹੋ ਜਿਹੀਆਂ ਸੌ ਸੌ ਤੇ ਮਿਲ ਜਾਂਦੀਆਂ ਨੇ। ਔਰ ਉਹ ਅੱਜ ਵੀ ਲੋਕਾਂ ਨੂੰ ਚੁੱਭਦਾ ਉਹਦਾ ਕਮੈਂਟ।
ਔਰ ਕੰਗਣਾ ਰਣੌਤ ਉਹ ਆ ਜਿਹਦੇ ਆ ਆਪਣੀ ਜ਼ਬਾਨ ਤੇ ਕੋਈ ਲਗਾਮ ਨਹੀਂ ਹੈਗੀ। ਉਹਦਾ ਬਾਕੀ ਕਰੈਕਟਰ ਤੇ ਕੀ ਹੈ ਉਹਦਾ ਉਹਨੂੰ ਛੱਡੋ, ਆਪਾਂ ਉਸ ਡੂੰਘਾਈ 'ਚ ਨਹੀਂ ਜਾਂਦੇ, ਪਰ ਉਹਦੀ ਜ਼ਬਾਨ ਹੀ ਉਹਦੀ ਆਪਣੀ ਨਹੀਂ ਹੈਗੀ। ਇਹ ਤੇ ਸਿਰਫ ਇਹ ਫਰਕ ਇਹ ਪਿਆ ਕਿ ਆਹ ਹੈਰਾਨੀ ਦੀ ਗੱਲ ਹੈ, ਇਹੋ ਜਿਹੇ ਇਹੋ ਜਿਹੇ ਕਰੈਕਟਰ ਵਾਲੀ, ਇਹੋ ਜਿਹੇ ਬੇਲਗਾਮ ਜ਼ਬਾਨ ਵਾਲੀ, ਜਿਹਦਾ ਆਪਣੇ ਉਹਦਾ ਕੰਟਰੋਲ ਹੀ ਨਹੀਂ, ਉਹਨੂੰ ਟਿਕਟ ਦੇ ਕੇ ਬੀਜੇਪੀ ਨੇ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਬਣਾਇਆ। ਕਾਰਨ ਕੀ ਸੀ ਕਿ ਉਹਨੇ ਪਿਛਲੇ ਸਮੇਂ ਦੇ ਦੌਰਾਨ ਜਿਹਦੇ ਪੰਜਾਬ ਨੂੰ ਮੰਦਾ ਚੰਗਾ ਕਿਹਾ, ਪੰਜਾਬ ਦੇ ਪੰਜਾਬੀ ਭਾਈਚਾਰੇ ਨੂੰ ਮੰਦਾ ਚੰਗਾ ਕਿਹਾ, ਮੋਦੀ ਸਾਹਿਬ ਦੀ ਬੜੀ ਖੁੱਲ੍ਹ ਕੇ ਤਾਰੀਫ ਮੀਡੀਆ 'ਤੇ ਕਰ ਦਿੱਤੀ। ਉਹਨਾਂ ਨੂੰ ਬੜਾ ਚੰਗਾ ਲੱਗਾ, ਉਹਨੇ ਟਿਕਟ ਦੇ ਨਵਾਜ ਦਿੱਤਾ ਔਰ ਉਹਦਾ ਰਿਐਕਸ਼ਨ ਏਅਰਪੋਰਟ ਤੇ ਜਾਂਦਿਆਂ, ਇਹ ਪਾ ਦਿੱਲੀ ਨੂੰ ਜਾਂਦਿਆਂ ਉਹਨੇ ਦੇ ਦਿੱਤਾ ਕਿ ਉਹਦਾ ਆਪਣਾ ਆਪ ਹੈ ਕੀ ਹੈ। ਔਰ ਉੱਥੇ ਇੱਕ ਫੌਜੀ ਹੈ ਜਿਹੜਾ ਹੁਣ ਡਿਊਟੀ ਕੁਲਵਿੰਦਰ ਕੌਰ ਨਾਲ ਡਿਊਟੀ ਕਰ ਰਿਹਾ, ਮੀਡੀਆ 'ਚ ਆ ਚੁੱਕੀ ਗੱਲ ਸਾਡੀ, ਤੁਸੀਂ ਵੇਖੀ ਬੜੀ ਸੁਣੀ ਹੋਣੀ ਹੈ। ਉਹਨੇ ਕਲੀਅਰਲੀ ਕਿਹਾ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਨੈਗੇਟਿਵ ਆਪਣਾ ਐਕਸ਼ਨ ਆ, ਪ੍ਰਤੀਕਰਮ ਆ, ਉਹ ਇਹਨੇ ਦਿੱਤਾ। ਇਹਨੇ ਕਮੈਂਟ ਕੀਤੇ, ਉਹਦਾ ਨਾਂ ਪੜ੍ਹ ਕੇ ਉਹਦੀ ਨੇਮ ਪਲੇਟ ਲਿਖੀ ਕੁਲਵਿੰਦਰ ਕੌਰ, ਉਹਨੇ ਵੇਖ ਲਿਆ ਨਾਂ ਕੁਲਵਿੰਦਰ ਕੌਰ ਹੈ, ਪੰਜਾਬ ਨਾਲ ਸੰਬੰਧਿਤ ਹੈ, ਪੰਜਾਬ ਦੇ ਮੰਦਾ ਚੰਗਾ ਬੋਲਿਆ, ਫਿਰ ਉਹਦੇ ਤੇ ਮੰਦਾ ਚੰਗਾ ਹਾਰਸ਼ ਕਮੈਂਟ ਕੀਤਾ। ਤੇ ਕੁਦਰਤੀ ਹੈ ਜਜ਼ਬਾਤ ਦਾ ਕੀ ਪਤਾ ਕਿਹੜੇ ਵਲਾ ਖਾਂਦੇ ਆ। ਹੁਣ
ਐਸਜੀਪੀਸੀ ਕੁਲਵਿੰਦਰ ਕੌਰ ਦੇ ਨਾਲ ਖੜੀ ਹੈ।
ਬਿਲਕੁਲ ਖੜੇ ਆ, ਹਰ ਸਿੱਖ ਖੜਾ, ਐਸਜੀਪੀਸੀ ਨੇ ਹਰ ਸਿੱਖ ਉਹਦੇ ਨਾਲ ਖੜਾ, ਉਹਨੇ ਉਹ ਗਲਤ ਨਹੀਂ ਕੀਤਾ। ਐਕਸ਼ਨ ਦਾ ਰਿਐਕਸ਼ਨ ਹੁੰਦਾ। ਜਿਹੜੇ ਨੇ ਨੈਸ਼ਨਲ ਪਿਤਾ ਰਾਸ਼ਟਰ ਮਹਾਤਮਾ ਗਾਂਧੀ ਨੇ, ਉਹਨਾਂ ਨੇ ਬੜੇ ਕਲੀਅਰ ਲਫ਼ਜ਼ਾਂ 'ਚ ਕਿਹਾ ਕਿ ਐਕਸ਼ਨ ਦਾ ਜਿਹੜਾ ਪ੍ਰਤੀ ਕਰਮ ਦਾ ਪ੍ਰਤੀਕਰਮ ਜਿਹੜਾ ਉਹਦੇ ਤੋਂ ਕੋਈ ਆਬਜੈਕਸ਼ਨ ਨਹੀਂ ਕੀਤਾ ਜਾ ਸਕਦਾ, ਹਮੇਸ਼ਾ ਤਿੱਖਾ ਹੀ ਆਉਂਦਾ ਹੁੰਦਾ।
ਪਰ ਇਹ ਇੱਕ ਥੱਪੜ ਦੇ ਨਾਲ ਸੂਬੇ ਨੂੰ ਅੱਤਵਾਦ ਦੇ ਨਾਲ ਜੋੜ ਦੇਣਾ, ਇਹਨੂੰ ਕਿਵੇਂ ਵੇਖਦੇ?
ਉਹ ਤੇ ਉਹਦੀ ਆਦਤ ਹੈ, ਉਹ ਤੇ ਚਾਹੁੰਦੀ ਇਹੋ ਜਿਹੇ ਬਹਾਨੇ ਬੰਦੇ ਮੈਂ ਪੰਜਾਬੀ ਭਜਾਈ ਭਾਈਚਾਰੇ ਨੂੰ ਜਿੰਨਾ ਬਦਨਾਮ ਕਰ ਸਕਦੀ ਕਰਾਂ, ਸਟੇਟ ਨੂੰ ਜਿੰਨਾ ਬਦਨਾਮ ਕਰ ਸਕਦੀ ਕਰਾਂ। ਇਹਨਾਂ ਲੋਕਾਂ ਨੇ ਇਹੋ ਕੁਝ ਕੀਤਾ ਪਿਛਲੇ ਸਮੇਂ 'ਚ, ਇਹੀ ਕੁਝ ਕੀਤਾ। ਇਸ ਕਰਕੇ ਉਹਦੇ ਤੇ ਜਿਹੜਾ ਪ੍ਰਧਾਨ ਸਾਹਿਬ ਨੇ ਸਟੇਟਮੈਂਟ ਦਿੱਤੀ, ਅਗਲੇ ਦਿਨ ਦੇ ਦਿੱਤੀ ਸੀ, ਉਸ ਦਿਨ ਹੀ ਆ ਗਈ ਮੀਡੀਆ 'ਚ ਵੀ ਇਹਦੀ ਬੜੀ ਡੂੰਘਾਈ ਦਾ ਗਹਿਰਾਈ ਤੱਕ ਜਾ ਕੇ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਕੇਵਲ ਕੁਲਵਿੰਦਰ ਕੌਰ ਦੇ ਐਕਸ਼ਨ ਦੇ ਸੰਬੰਧ ਵਿੱਚ ਨਾ ਇਨਵੈਸਟੀਗੇਸ਼ਨ ਹੋਵੇ, ਜੋ ਉਸ ਵੇਲੇ ਕੰਗਣਾ ਰਣੌਤ ਦਾ ਰਵੱਈਆ ਹੈ ਉਹਨੂੰ ਵੀ ਇਨਵੈਸਟੀਗੇਟ ਕੀਤਾ ਜਾਵੇ ਗਹਿਰਾਈ ਤੱਕ ਜਾ ਕੇ। ਔਰ ਹੈਰਾਨੀ ਦੀ ਗੱਲ ਹੈ ਵੀ ਇਮੀਡੀਏਟ ਤੇ ਪਰਚਾ ਦਰਜ ਕਰਕੇ ਉਹਨੂੰ ਸਸਪੈਂਡ ਕਰਤਾ, ਪਰਚਾ ਦਰਜ ਕੀਤਾ ਕਿ ਨਹੀਂ ਸਸਪੈਂਡ ਕਰਤਾ। ਪ੍ਰਬੰਧਕੀ ਆਧਾਰ ਹੈ, ਤੁਸੀਂ ਜੇ ਐਕਸ਼ਨ ਲੈ ਰਹੇ ਹੋ ਤੇ ਜਿਹੜਾ ਉਸ ਵੇਲੇ ਔਨ ਡਿਊਟੀ ਆ ਉਹਦੇ ਉਹਦੇ ਜਿਹੜੇ ਪ੍ਰੋਟੈਕਸ਼ਨ ਦੇ, ਉਹਦੀ ਸਿਕਿਉਰਿਟੀ ਦੇ, ਉਹਦੇ ਮਾਣ ਸਤਿਕਾਰ ਦੇ ਵੀ ਫਰਜ਼ ਨੇ ਨਾ ਕੋਈ ਆਫੀਸਰ ਦੇ, ਵੀ ਜੇ ਸਪੋਜ਼ ਉਹਨੇ ਕੋਈ ਰਿਐਕਟ ਕੀਤਾ ਤੇ ਕਿਉਂ ਕੀਤਾ, ਇਸ ਗੱਲ ਦੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਨਾ। ਉਹ ਜਾਤੀ ਦੁਸ਼ਮਣੀ ਤਾਂ ਹੈ ਨਹੀਂ ਵੀ ਉਹਨੇ ਵਹਿੰਦਿਆਂ ਸਾਰ ਉਹਨੇ ਚਪੇੜ ਮਾਰਤੀ। ਉਹਨੇ ਬੋਲਿਆ, ਫੌਜੀ ਸਾਹਿਬ ਕਹਿੰਦੇ ਆ ਕਿ ਉਹਨੇ ਬੋਲਿਆ ਬੋਲਿਆ ਉਹਦੇ ਬੋਲਣ ਤੋਂ ਨਹੀਂ ਜਰ ਸਕੇ ਤੇ ਉਹਨੇ ਕੀਤਾ।
ਤੇ ਇਹਨੂੰ ਤਕਲੀਫ ਕਿਉਂ ਏਦਾਂ ਦੀ? ਇਹਨੂੰ ਕਿਉਂ, ਪੂਰੇ ਹੋਰ ਵੀ ਬੜੇ ਐਕਟਰ ਨੇ, ਇਹਨੂੰ ਕਿਉਂ ਇੰਨੀ ਤਕਲੀਫ ਹੈ?
ਹੈਂ?
ਇਹਨੂੰ ਕਿਉਂ ਇੰਨੀ ਤਕਲੀਫ ਹੈ? ਹੋਰ ਵੀ ਬਹੁਤ ਸਾਰੇ ਐਕਟਰ ਨੇ, ਪਰ ਇਹਨੂੰ ਕਿਉਂ ਮਾੜੇ ਕਿਉਂ ਲੱਗਦੇ ਲੱਗਣ ਲੱਗ ਪਏ ਪੰਜਾਬੀ?
ਨਾਲੇ ਜੇ ਹੁਣ ਪੰਜਾਬੀ ਜੇ ਹਿਮਾਚਲ ਜਾਣ।